ਸਿਰਸੇ ਦੀ ਇੱਕ ਵੀਡੀਓ ਆਈ ਸੀ, ਉਹਨਾਂ ਨੇ ਕਿਹਾ ਕਿ 10 ਦਿਨ ਤੱਕ ਕੋਰਟ ਆਫ ਕੰਟੈਂਪਟ ਲੱਗ ਜਾਊਗਾ।
ਉਹਨਾਂ ਨੂੰ ਯਾਦ ਕਰਾਉਣ ਆਉਣੇ ਆ, ਜੇ ਤੁਸੀਂ ਸਾਡੇ ਤੋਂ ਵੋਟਾਂ ਲੈਣੀਆਂ ਨੇ, ਕੋਰਟ ਆਫ ਕੰਟੈਂਪਟ ਇਹ ਤਾਂ ਲੱਗਣਾ ਹੀ ਆ। ਤੁਸੀਂ 10 ਦਿਨ ਤੋਂ ਵਿੱਚ ਵਿੱਚ ਸਾਡੀਆਂ ਜਿਹੜੀਆਂ ਫਸਲਾਂ ਦਾ ਐਲਾਨ, ਇਹਦਾ ਐਲਾਨ ਕਰੋ। ਤੇ ਸਾਡਾ ਦਿਮਾਗ ਥੋੜ੍ਹਾ ਖਰਾਬ ਆ ਵੀ ਅਸੀਂ ਸੜਕਾਂ ਤੇ ਬੈਠਾਂਗੇ ਜਾਂ ਭੁੰਜੇ ਬੈਠਾਂਗੇ। ਤੇ ਸਰਕਾਰ ਨੇ ਵੀ ਵਾਅਦੇ ਕੀਤੇ ਆ, ਉਹ ਵੀ 31 ਮਾਰਚ ਤੱਕ ਅਸੀਂ ਇਹਨਾਂ ਤੋਂ ਪੂਰੀਆਂ ਕਰਵਾਵਾਂਗੇ। ਗੱਲਬਾਤ ਰਾਹੀਂ ਮਸਲਾ ਹੱਲ ਹੋ ਜਵੇ ਤੇ ਉਹਨਾਂ ਦੀ ਵੇਟ ਕਰਦੇ ਹਾਂ। ਹੁਣ ਐਤਵਾਰ ਨੂੰ ਦੁਬਾਰਾ ਫਿਰ ਸਾਡੀ ਮੀਟਿੰਗ। ਅਸੀਂ ਤਾਂ ਜਦ ਵੀ ਕੋਈ ਅੰਦੋਲਨ ਕਰਦੇ ਹਾਂ ਜਾਂ ਧਰਨਾ ਮੁਜ਼ਾਹਰਾ ਕਰਦੇ ਹਾਂ, ਸਾਨੂੰ ਟੇਬਲ ਟਾਕ ਦਾ ਸੱਦਾ ਹੀ ਉਦੋਂ ਮਿਲਦਾ। ਸਰਕਾਰ ਨੂੰ ਸਵਾਦ ਹੀ ਨਹੀਂ ਆਉਂਦਾ ਜਿੰਨਾ ਚਿਰ ਅਸੀਂ ਸੜਕਾਂ ਤੇ ਨਹੀਂ ਬਹਿੰਦੇ। ਚਲੋ ਸਾਡਾ ਉਹਨਾਂ ਕੋਈ ਫਰਕ ਨਹੀਂ ਬਣਦਾ, ਕੋਈ ਪ੍ਰਧਾਨ ਮੰਤਰੀ ਬਣੇ। ਉਹ ਜੇ ਅੱਜ ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਹੁੰਦਾ ਤਾਂ ਮੋਦੀ ਦਾ ਬਿਆਨ ਆ ਜਾਣਾ ਸੀ।
ਦੇਸ਼ ਭਰ ਦੇ ਵਿੱਚ ਅੱਜ ਕਿਸਾਨ ਆਗੂਆਂ ਦਾ ਧਰਨਾ। ਹਰਿੰਦਰ ਸਿੰਘ lakhowal ਸਾਡੇ ਨਾਲ ਹੈ। lakhowal ਸਾਹਿਬ, ਪੂਰੇ ਦੇਸ਼ ਭਰ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ, ਇੱਕ ਪਾਸੇ ਕਿਸਾਨ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਹੋਈ ਹੋਈ ਹੈ। ਕਿਵੇਂ ਦੇਖਦੇ ਹੋ ਬਾਰਡਰਾਂ ਤੇ ਕਹਿੰਦੇ ਨਾ ਜਿਵੇਂ ਜੰਗ ਛਿੜੀ ਹੋਈ, ਉਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ?
ਇਹ ਸਰਕਾਰ ਲਈ ਬੜਾ ਮਾੜਾ, ਲੋਕਤੰਤਰ ਦਾ ਵੱਡਾ ਘਾਣ ਆ। ਸਾਨੂੰ ਸਾਰਿਆਂ ਨੂੰ ਪੂਰਨ ਆਜ਼ਾਦੀ ਆ ਵੀ ਅਸੀਂ ਆਪਦੇ ਜਿਹੜਾ ਸਰਕਾਰ ਸਾਹਮਣੇ ਮਸਲੇ ਆ ਰੱਖ ਸਕਣ। ਅਸੀਂ ਸਰਕਾਰ ਨੂੰ ਬੜੇ ਦਿਨਾਂ ਤੋਂ ਮੰਗ ਪੱਤਰ ਦਿੰਦੇ ਆ ਰਹੇ ਹਾਂ। 3 ਸਾਲ ਪਹਿਲਾਂ ਅਸੀਂ ਅੰਦੋਲਨ ਵੀ ਮੁਲਤਵੀ ਕਰਕੇ ਆਏ ਸੀ ਤੇ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ, ਤੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਵੀ MSP ਤੁਹਾਨੂੰ ਅਸੀਂ ਦੇਵਾਂਗੇ, ਪਰ ਅੱਜ ਸਰਕਾਰ ਦਾ ਸਮਾਂ ਪੂਰਾ ਹੋ ਗਿਆ। ਉਦੋਂ ਬਾਅਦ 2024 ਚ ਕਿਹਾ ਸੀ ਤੁਹਾਡੀ ਆਮਦਨ ਦੁੱਗਣੀ ਕਰਾਂਗੇ, ਮਜ਼ਦੂਰ ਦੀ ਦਿਹਾੜੀ ਦੁੱਗਣੀ ਕਰਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਸਾਨੂੰ ਸੀਗੀਆਂ, ਫਸਲ ਬੀਮਾ ਦੇਵਾਂਗੇ, ਕਰਜ਼ਾ ਮਾਫੀ ਕਰਾਂਗੇ ਤੇ ਫਸਲ ਇੰਸ਼ੋਰੈਂਸ, ਬਜ਼ੁਰਗਾਂ ਨੂੰ ਪੈਨਸ਼ਨ, ਇਹ ਅਜੇ ਤੱਕ ਸਾਨੂੰ ਕੋਈ ਵੀ ਇਹ ਵਾਅਦਾ ਪੂਰਾ ਨਹੀਂ ਹੋਇਆ। ਉਹਦੇ ਲਈ ਅਸੀਂ ਜਿਹੜਾ ਕੋਈ ਸਾਡੇ ਵੀਰ ਨੇ ਉਹ ਬਾਰਡਰਾਂ ਵੱਲ ਬੈਠੇ ਆ, ਤੇ ਅਸੀਂ ਕੱਲ੍ਹ ਟੋਲ ਪਲਾਜ਼ੇ ਬੰਦ ਕੀਤੇ ਆ, ਰੇਲਾਂ ਬੰਦ ਕੀਤੀਆਂ, ਤੇ ਅੱਜ ਪੂਰਨ ਤੌਰ ਤੇ ਅਸੀਂ ਜਿਹੜੀ ਟ੍ਰੈਫਿਕ ਆ 12 ਤੋਂ 4 ਘੰਟੇ, ਕਿਉਂਕਿ ਅਸੀਂ ਸੋਚਿਆ ਸੀ ਵੀ ਇਹ ਸਵੇਰ ਤੋਂ ਬੰਦ ਕਰਾਂਗੇ ਤਾਂ ਕਿਸੇ ਨੇ ਵਿਆਹ ਜਾਣਾ ਤਾਂ ਕਿਸੇ ਨੇ ਸਕੂਲ ਜਾਣਾ। ਉਹਦੇ ਲਈ ਅਸੀਂ 12 ਤੋਂ 4 ਸੁਣਿਆ ਵੀ ਲੋਕ ਆਪਦੇ ਕੰਮ ਵੀ ਕਰ ਸਕਣ, ਵੀ ਲੋਕਾਂ ਨੂੰ ਤਕਲੀਫ ਨਾ ਹੋਵੇ। ਉਹਦੇ ਲਈ ਅਸੀਂ ਅੱਜ ਸਰਕਾਰ ਨੂੰ ਜਗਾਉਣ ਆਏ ਹਾਂ ਵੀ ਆ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਇੱਕ ਵੱਡੇ ਸੰਘਰਸ਼ ਵੱਲ ਅਸੀਂ ਜਾਵਾਂਗੇ। 18 ਤਰੀਕ ਨੂੰ ਸਾਡੀ ਫਿਰ ਵੱਡੀ ਮੀਟਿੰਗ ਹੋ ਰਹੀ ਆ, ਉਹਦੇ 'ਚ ਅਸੀਂ ਕੋਈ ਫੈਸਲਾ ਲਵਾਂਗੇ।
ਮਨਿੰਦਰ ਸਿੰਘ ਸਿਰਸੇ ਦੀ ਇੱਕ ਵੀਡੀਓ ਆਈ ਸੀ, ਉਹਨਾਂ ਨੇ ਕਿਹਾ ਕਿ 10 ਦਿਨ ਤੱਕ ਕੋਰਟ ਆਫ ਕੰਟੈਂਪਟ ਲੱਗ ਜਾਊਗਾ।
ਉਦੋਂ ਪਹਿਲਾਂ ਦੇ ਦੇਣ, ਇਹ ਤਾਂ ਲੱਗਦੇ ਹੀ ਰਹਿਣੇ ਨੇ, ਤਾਂ ਹੀ ਅਸੀਂ ਆਏ ਹਾਂ, ਉਹਨਾਂ ਨੂੰ ਯਾਦ ਕਰਾਉਣ ਆਉਣੇ ਆ। ਜੇ ਤੁਸੀਂ ਸਾਡੇ ਤੋਂ ਵੋਟਾਂ ਲੈਣੀਆਂ ਨੇ, ਕੋਰਟ ਆਫ ਕੰਟੈਂਪਟ ਇਹ ਤਾਂ ਲੱਗਣਾ ਹੀ ਆ। ਤੁਸੀਂ 10 ਦਿਨ ਤੋਂ ਵਿੱਚ ਵਿੱਚ ਸਾਡੀਆਂ ਜਿਹੜੀਆਂ ਫਸਲਾਂ ਦਾ ਐਲਾਨ, ਇਹਦਾ ਐਲਾਨ ਕਰੋ। ਤੇ ਸਾਡਾ ਦਿਮਾਗ ਥੋੜ੍ਹਾ ਖਰਾਬ ਆ ਵੀ ਅਸੀਂ ਸੜਕਾਂ ਤੇ ਬੈਠਾਂਗੇ ਜਾਂ ਭੁੰਜੇ ਬੈਠਾਂਗੇ, ਜਾਂ ਲੋਕ ਉੱਥੇ ਬੈਠੇ ਆ, ਸਾਡੇ ਕਿਸਾਨ ਸ਼ਹੀਦ ਹੋ ਰਹੇ ਆ।
ਕੀ ਲੱਗਦਾ ਪਿਛਲੇ ਸਮੇਂ ਦੀ ਗੱਲ ਕਰੀਏ, 750 ਤੋਂ ਕਿਸਾਨ ਸ਼ਹੀਦ ਹੋ ਗਏ। 750 ਮਤਲਬ ਉਹਨਾਂ ਦੇ ਪਰਿਵਾਰ ਵੀ ਉਹਨਾਂ ਨਾਲ ਜੁੜੇ ਆ। 750 ਤਾਂ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦਾ ਪਿੱਛੇ ਜਿਹੜਾ ਪਰਿਵਾਰ ਆ
ਉਹ 'ਚੋਂ 350 ਨੂੰ ਅਸੀਂ ਨੌਕਰੀ ਦਵਾਤੀ ਆ ਤੇ 500-600 ਬੰਦੇ ਨੂੰ ਅਸੀਂ ਜਿਹੜਾ ਮੁਆਵਜ਼ਾ ਵੀ ਦਵਾਤਾ। ਇਹਨਾਂ ਨੇ ਹੁਣ ਵੀ ਅਸੀਂ ਉਹਨਾਂ ਨਾਲ ਕੇਸ ਕਰਕੇ ਆਏ ਆ, ਉਹਨਾਂ ਦੇ ਪਰਿਵਾਰ ਖੇਤੀਬਾੜੀ ਮੰਤਰੀ ਦੇ ਦਰਾਂ ਮੂਹਰੇ ਵੀ ਬੈਠੇ ਨੇ, ਉਹਨਾਂ ਨੂੰ ਨੌਕਰੀਆਂ ਅਜੇ ਤੱਕ ਨਹੀਂ ਮਿਲੀਆਂ। ਉਹ ਅਸੀਂ 31 ਮਾਰਚ ਤੱਕ ਸਾਡੇ ਨਾਲ ਵਾਅਦਾ ਹੈ ਸਰਕਾਰ ਦਾ ਕੀਤਾ ਹੋਇਆ, ਨਹੀਂ ਇਹ ਸਰਕਾਰ ਖਿਲਾਫ ਵੀ ਅੰਦੋਲਨ ਕਰਾਂਗੇ ਵੀ 31 ਮਾਰਚ ਤੱਕ ਇਹਨਾਂ ਨੂੰ ਸਾਰਿਆਂ ਨੂੰ ਜਿਹੜੀਆਂ ਨੌਕਰੀਆਂ ਦੇਣ। 12 ਮੰਗਾਂ ਸਾਡੇ ਨਾਲ ਮੰਗੀਆਂ, ਅਵਾਰਾ ਡੰਗਰਾਂ ਦੀਆਂ, ਇਸ ਤਰ੍ਹਾਂ ਦੀਆਂ ਮੰਗਾਂ ਸਾਡੇ ਨਾਲ ਤੇ ਸਰਕਾਰ ਨੇ ਵੀ ਵਾਅਦੇ ਕੀਤੇ ਆ, ਉਹ ਵੀ 31 ਮਾਰਚ ਤੱਕ ਅਸੀਂ ਇਹਨਾਂ ਤੋਂ ਪੂਰੀਆਂ ਕਰਵਾਵਾਂਗੇ।
ਹੁਣ ਲੱਗਦਾ ਕਿ ਜਿਵੇਂ ਇੱਕ ਪਾਸੇ ਉੱਥੇ ਆਂਸੂ ਗੋਲੇ ਛੱਡੇ ਜਾ ਰਹੇ ਆ ਡਰੋਨ ਰਾਹੀਂ, ਪਤੰਗਾਂ ਰਾਹੀਂ, ਉਹ ਜਿਹੜਾ ਉਹਨਾਂ ਨੂੰ ਡਰੋਨ ਨੂੰ ਫੜ ਲਿੱਤਾ ਗਿਆ, ਦੇਖੀ ਹੋਣੀ ਤੁਸੀਂ ਵੀਡੀਓ।
ਉਹ ਇਹੋ ਜਿਹੀ ਗੱਲਾਂ ਤੋਂ ਅਸੀਂ ਡਰਦੇ ਨਹੀਂ ਹੈਗੇ ਤੇ ਇਹ ਨਿੱਕੀਆਂ ਗੱਲਾਂ ਨੇ। ਜੇ ਪੱਟਣਾ ਹੋਵੇ ਤਾਂ ਅਸੀਂ ਗੱਲਬਾਤ ਦੀ ਉਡੀਕ ਕਰਦੇ ਹਾਂ, ਕਿਉਂਕਿ ਪੱਟ ਕੇ ਅਸੀਂ ਕਿੱਥੇ ਜਾਣਾ?
ਹਾਂ,
ਸਾਡੇ ਸਿਆਣੇ ਲੀਡਰ ਉੱਥੇ ਬੈਠੇ ਹੋਏ ਨੇ ਤੇ ਜੇ ਪੱਟਣ ਨੂੰ ਤਾਂ ਇਹ ਪੱਟ ਦਾਂਗੇ, ਦੂਜੇ ਰਸਤੇ 'ਚ ਵੀ ਅਸੀਂ ਲੰਘ ਸਕਦੇ ਹਾਂ, ਪਰ ਅਸੀਂ ਕਹਿੰਦੇ ਵੀ ਗੱਲਬਾਤ ਰਾਹੀਂ ਮਸਲਾ ਹੱਲ ਹੋ ਜਾਵੇ ਤੇ ਉਹਨਾਂ ਦੀ ਵੇਟ ਕਰਦੇ ਹਾਂ। ਹੁਣ ਐਤਵਾਰ ਨੂੰ ਦੁਬਾਰਾ ਫਿਰ ਸਾਡੀ ਮੀਟਿੰਗ ਜਿਹੜੀ ਸਰਕਾਰ ਨਾਲ ਹੋਊਗੀ।
ਕਹਿੰਦੇ ਨਾ ਕਿ ਜਿਹੜੀ ਆਪਸੀ ਰਜਾਮੰਦੀ ਟੇਬਲ ਤੇ ਟਾਕ ਹੋ ਜਾਵੇ, ਗੱਲਬਾਤ ਹੋ ਜਾਵੇ, ਉਹ ਗੱਲ ਵੱਖਰੀ ਹੁੰਦੀ ਹੈ ਕਿ ਐਵੇਂ ਲੜਾਈ, ਕਿਉਂਕਿ ਉਹ ਵੀ ਆਪਣੇ ਆ, ਅਸੀਂ ਵੀ ਆਪਣੇ ਆ, ਦੋਨੇ ਆਪਣੇ ਹੀ ਆ। ਆਏ ਕਿਹੜਾ ਕੋਈ ਬਾਹਰੋਂ ਦੇਸ਼ ਤੋਂ ਆ ਗਏ ਜਾਂ ਪਾਕਿਸਤਾਨ ਤੋਂ ਆ ਗਏ ਆ।
ਅਸੀਂ ਤਾਂ ਜਦ ਵੀ ਕੋਈ ਅੰਦੋਲਨ ਕਰਦੇ ਹਾਂ ਜਾਂ ਧਰਨਾ ਮੁਜ਼ਾਹਰਾ ਕਰਦੇ ਹਾਂ, ਸਾਨੂੰ ਟੇਬਲ ਟਾਕ ਦਾ ਸੱਦਾ ਹੀ ਉਦੋਂ ਮਿਲਦਾ।
ਹਾਂ
ਸਰਕਾਰ ਨੂੰ ਸਵਾਦ ਹੀ ਨਹੀਂ ਆਉਂਦਾ ਜਿੰਨਾ ਚਿਰ ਅਸੀਂ ਸੜਕਾਂ ਤੇ ਨਹੀਂ ਬਹਿੰਦੇ। ਉਦੋਂ ਸਾਨੂੰ ਸੱਦਾ ਦਿੰਦੇ ਆ ਟੇਬਲ ਟਾਕ ਕਰਨ ਦਾ। ਹੁਣ ਅੱਜ ਭਾਰਤ ਬੰਦ ਕੀਤਾ, ਹੁਣ ਅੱਜ ਇਹ ਮੈਨੂੰ ਫੋਨ ਆਉਂਦੇ ਸੀਗੇ ਸੈਂਟਰ ਤੋਂ ਵੀ ਸਾਡੇ ਨਾਲ ਮੀਟਿੰਗ ਕਰ ਲਓ, ਤੇ ਇਹ ਪਹਿਲਾਂ ਕਿਉਂ ਨਹੀਂ ਕਰ ਸਕਦੇ?
ਹਾਂ
ਜਦ ਪਹਿਲੇ ਅਸੀਂ ਡੀਸੀਆਂ ਰਾਹੀਂ, ਐਸਡੀਐਮਾਂ ਰਾਹੀਂ ਇਹਨਾਂ ਨੂੰ ਮੰਗ ਪੱਤਰ ਦਿੱਤੇ ਆ, ਸਾਡੀਆਂ ਭਾਈ ਆਹ ਮੰਗਾਂ ਨੇ, ਸਾਡੀਆਂ ਮੰਗਾਂ ਪੂਰੀਆਂ ਕਰ ਦਿਓ।
ਹਾਂ।
ਅਸੀਂ ਕਿਉਂ ਸੜਕਾਂ ਤੇ ਆਈਏ, ਕਿਉਂ ਲੋਕਾਂ ਨੂੰ ਤੰਗ ਕਰੀਏ? ਇਸ ਲਈ ਹੁਣ ਹੱਲ ਹੋ ਜਾਊਗਾ, ਕੋਈ ਗੱਲ ਨਹੀਂ। ਲੋਕ ਤਕੜੇ ਆ, ਲੋਕ ਸੜਕਾਂ ਤੇ ਆ ਗਏ ਨੇ।
ਤੇ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹਦਾ ਕਿੰਨਾ ਕੁ ਸਫਲ ਹੋਇਆ? ਪਤਾ ਲੱਗਿਆ ਹੋਣਾ, ਕੋਈ ਫੋਟੋ ਵੀਡੀਓ ਆਈ ਹੋਣੀ ਹੈ, ਪਤਾ ਲੱਗਿਆ ਹੋਣਾ ਕਿ ਕਿੰਨੇ ਕੁ ਲੋਕ ਹੈ, ਕਿੰਨੇ ਕੁ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲਿਆ, ਕਿੰਨੇ ਕੁ ਜਗ੍ਹਾ ਤੇ।
ਗ੍ਰਾਮੀਣ ਭਾਰਤ ਬੰਦ ਦਾ ਤਕਰੀਬਨ ਸੱਦਾ ਸੀ, ਜਿਹੜੇ ਵੱਡੇ ਸ਼ਹਿਰਾਂ ਨੂੰ ਛੱਡ ਕੇ ਜਿਹੜੇ ਕਸਬੇ ਨੇ ਪੂਰਨ ਤੌਰ ਤੇ ਬੰਦ ਨੇ, ਸਾਰੀਆਂ ਫੋਟੋਆਂ ਆ ਗਈਆਂ। ਤੇ ਦੇਸ਼ ਦੇ ਵਿੱਚ 18-20 ਸੂਬਿਆਂ 'ਚ ਪੂਰਾ ਪ੍ਰਭਾਵ ਆ ਸਾਡਾ, ਜਿਹੜੇ ਨੇੜੇ ਦੇ ਸੂਬਿਆਂ 'ਚ ਉਹ ਸਾਰਿਆਂ 'ਚ ਜਿਹੜੇ ਗ੍ਰਾਮੀਣ ਭਾਰਤ ਪੂਰੀ ਤਰ੍ਹਾਂ ਬੰਦ ਆ।
ਜੇ ਜਿਹੜੀ ਕੇਂਦਰ ਨਹੀਂ ਕਿਸੇ ਗੱਲ ਤੇ ਆਂਦੀ, ਐਮਐਸਪੀ ਨੂੰ ਨਹੀਂ ਆਂਦੀ, ਤੇ ਕੀ ਅੱਗੋਂ ਕੀ ਕੀਤਾ ਜਾਊਗਾ?
ਅੱਗੇ ਰਣਨੀਤੀ ਫਿਰ ਤਿਆਰ ਕਰਾਂਗੇ ਕਿਸਾਨਾਂ ਨਾਲ ਬੈਠ ਕੇ, ਕੋਈ ਵੱਡਾ ਪ੍ਰੋਗਰਾਮ ਫਿਰ ਅਸੀਂ ਉਲੀਕਾਂਗੇ ਕੇਂਦਰ ਸਰਕਾਰ ਦੇ ਖਿਲਾਫ ਤੇ ਆਪਦੀਆਂ ਮੰਗਾਂ ਤਾਂ ਅਸੀਂ ਪੂਰੀਆਂ ਕਰਵਾਵਾਂਗੇ।
ਇਹ ਪੰਜਾਬ ਦੇ ਵਿੱਚ ਜਿਹੜੇ ਪੈਟਰੋਲ ਪੰਪ ਐਸੋਸੀਏਸ਼ਨ ਵਾਲੇ, ਉਹਨਾਂ ਨੇ ਵੀ ਕਹਿ ਦਿੱਤਾ ਕਿ ਕੇਂਦਰ ਨੇ 7 ਸਾਲ ਹੋ ਗਏ ਸਾਡੀ ਕਮਿਸ਼ਨ ਨਹੀਂ ਵਧਾਈ, 22 ਤਰੀਕ ਨੂੰ, ਆਉਣ ਵਾਲੀ 22 ਤਰੀਕ ਨੂੰ ਪੈਟਰੋਲ ਨਹੀਂ ਮਿਲੂਗਾ ਕਿਸੇ ਨੂੰ।
ਅੱਜ ਵੀ ਪੈਟਰੋਲ ਸਾਡੇ ਹੱਕ 'ਚ, ਉਹਨਾਂ ਨੇ ਸਾਰੇ ਪੈਟਰੋਲ ਪੰਪ 10 ਵਜੇ ਤੋਂ 4 ਵਜੇ ਤੱਕ ਬੰਦ ਕੀਤੇ ਹੋਏ ਨੇ ਤੇ ਸਮਰਥਨ ਕਰਦੇ ਆ ਵੀ ਜਿਹਦਾ ਕੁਝ ਬਣਦਾ। ਅਸੀਂ ਵੀ ਇਹੀ ਮੰਗਾਂ ਮੰਗਦੇ ਆ, ਮਜ਼ਦੂਰ ਵੀ ਇਹੀ ਕੁਝ ਮੰਗਦੇ ਆ। ਕਿਉਂ ਨਹੀਂ 7 ਸਾਲ 'ਚ ਵਧਣਾ ਚਾਹੀਦਾ? ਮਜ਼ਦੂਰ ਦੀ ਮਜ਼ਦੂਰੀ ਵਧਣੀ ਚਾਹੀਦੀ ਆ, ਕਿਸਾਨ ਦਾ ਰੇਟ ਵਧਣਾ ਚਾਹੀਦਾ, ਇਸ ਤਰ੍ਹਾਂ ਸਾਰਿਆਂ ਦੇ ਹੀ ਇਹ ਰੇਟ ਜਿਹੜੇ ਆ ਵਧਣੇ ਚਾਹੀਦੇ।
ਕਹਿੰਦੇ ਕਿ ਲੋਕ ਕਹਿੰਦੇ ਕਿ ਇਸ ਵਾਰ ਫਿਰ ਮੋਦੀ ਸਰਕਾਰ ਆ ਜਾਊਗੀ, ਮੋਦੀ ਨੂੰ ਬਹੁਮਤ ਬੜੀ ਮਿਲੂਗੀ, ਪ੍ਰਧਾਨ ਮੰਤਰੀ ਫਿਰ ਬਣਨਗੇ।
ਚਲੋ ਸਾਡਾ ਉਹਨਾਂ ਕੋਈ ਫਰਕ ਨਹੀਂ ਬਣਦਾ ਕੋਈ ਪ੍ਰਧਾਨ ਮੰਤਰੀ ਬਣੇ, ਕਿਉਂਕਿ ਕਾਂਗਰਸ ਨਾਲ ਪਹਿਲਾਂ ਕਾਂਗਰਸ ਸੀਗੀ, ਉਹਨਾਂ ਨੇ ਵੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ 6 ਸਾਲ ਅਸੀਂ ਬਣਵਾ ਕੇ ਆਏ ਸੀਗੇ, 6 ਸਾਲ ਦੱਬੀ ਰੱਖੀ ਆ, ਹੁਣ ਇਹਨਾਂ ਨੇ 10 ਸਾਲ ਦੱਬੀ ਰੱਖੀ ਆ। ਇਹ ਸਰਕਾਰ ਕੋਈ ਵੀ ਆਵੇ, ਕਿਉਂਕਿ ਸਾਤੋਂ ਕੀ ਲੈਣਾ, ਕਾਰਪੋਰੇਟਾਂ ਤੋਂ ਸੈਂਕੜੇ ਕਰੋੜ ਰੁਪਈਆ ਇਹਨਾਂ ਨੂੰ ਮਿਲਦਾ, ਪੈਸੇ ਸਰਕਾਰਾਂ ਹੀ ਕਾਰਪੋਰੇਟ ਚਲਾਉਂਦੀਆਂ ਨੇ, ਇਸ ਲਈ ਇਹਨਾਂ ਦੇ ਕਾਰਪੋਰੇਟਾਂ ਦੇ ਆਖੇ ਲੱਗਣਾ। ਸਾਨੂੰ ਤਾਂ ਆਪਦਾ ਝੰਡੇ 'ਚ ਡੰਡਾ ਕਾਇਮ ਰੱਖਣਾ ਪਊਗਾ, ਅਸੀਂ ਤਾਂ ਉਦੋਂ ਹੀ ਕਾਮਯਾਬ ਹੋਵਾਂਗੇ।
ਇਹ ਇੱਕ ਜਦੋਂ ਇਹ ਸੰਘਰਸ਼ ਸ਼ੁਰੂ ਹੋ ਗਿਆ, ਰਾਹੁਲ ਗਾਂਧੀ ਦਾ ਬਿਆਨ ਆ ਗਿਆ ਨਾਲ ਹੀ ਕਿ ਜੇ ਸਾਡੀ ਸਰਕਾਰ ਬਣ ਗਈ ਅਸੀਂ ਐਮਐਸਪੀ ਦੇਵਾਂਗੇ।
ਉਹ ਜੇ ਅੱਜ ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਹੁੰਦਾ ਤਾਂ ਮੋਦੀ ਦਾ ਬਿਆਨ ਆ ਜਾਣਾ ਸੀ।
ਤੇ ਹੁਣ ਅੱਜ ਸਾਡੇ ਨਾਲ ਅਕਾਲੀ ਦਲ, ਕਾਂਗਰਸ ਸਾਰਿਆਂ ਦੇ ਬਿਆਨ ਆ ਰਹੇ ਆ, ਭਗਵੰਤ ਮਾਨ ਜੀ ਦਾ ਬਿਆਨ ਆ ਰਿਹਾ। ਸੈਂਟਰ ਸਰਕਾਰ ਜਿਹਦੀ ਹੋਊ ਜਾਂ ਪੰਜਾਬ 'ਚ ਹੋਊਗੀ, ਜੇ ਪੰਜਾਬ ਖਿਲਾਫ ਕਰਾਂਗੇ ਸਾਰੀਆਂ ਸਰਕਾਰਾਂ ਸਾਡੇ ਨਾਲ ਹੋਣਗੀਆਂ, ਦੂਜੀ ਸਰਕਾਰ ਕਹੂਗੀ ਇਹ ਵਿਹਲੇ ਆ, ਸੜਕਾਂ ਤੇ ਬੈਠਣ ਵਾਲੇ ਆ।
ਹਾਂ, ਜਦੋਂ ਪ੍ਰਧਾਨ ਸਾਹਿਬ, ਇਹ ਉਦੋਂ ਹੁੰਦਾ ਜਦੋਂ ਕੋਈ ਸੱਤਾ 'ਚ ਹੁੰਦਾ, ਉਦੋਂ ਨਹੀਂ ਦਿਖਦਾ, ਸੱਤਾ 'ਚੋਂ ਚੱਲ ਜਾਂਦਾ ਉਦੋਂ ਅੱਖਾਂ ਖੁੱਲਦੀਆਂ।
ਜਦ ਕੁਰਸੀ ਮਿਲ ਜਾਂਦੀ ਆ ਫਿਰ ਅੱਖਾਂ ਬੰਦ ਹੋ ਜਾਂਦੀਆਂ। ਭਗਵੰਤ ਮਾਨ ਦੀ ਵੀ ਹੋ ਗਈ ਸੀ, ਅਸੀਂ ਜਗਾ ਕੇ ਆਏ ਆ ਚੰਡੀਗੜ੍ਹ 3 ਦਿਨ, ਇਹ ਵੀ ਕਹਿੰਦਾ ਸੀ ਤੁਹਾਨੂੰ ਬੰਦੇ ਨਹੀਂ ਲੱਭਣੇ, ਫਿਰ ਦਿਖਾ ਕੇ ਆਏ ਆ ਬੰਦੇ ਉੱਥੇ 1500 2000 ਟਰਾਲੀ ਉੱਥੇ ਬਿਠਾ ਕੇ ਦਿਖਾਏ ਵੀ ਆਹ ਦੇਖ ਸਾਡੇ ਕੋਲ ਬੰਦੇ ਹੈਗੇ ਆ। ਹੁਣ ਵੀ ਦਿਖਾਤੇ ਆਹ ਬੰਦੇ ਸਾਡੇ ਕੋਲ ਹੈਗੇ ਆ, ਭੁਲੇਖੇ 'ਚ ਨਾ ਰਿਹੋ, ਇੱਕ ਆਵਾਜ਼ ਮਾਰਾਂਗੇ ਤਾਂ ਹਜ਼ਾਰਾਂ ਬੰਦਾ ਆਜੂ ਸਾਡੇ ਨਾਲ।
ਤੇ ਕਿੰਨੀਆਂ ਕੁ ਟਰਾਲੀਆਂ ਜਿਹੜੀਆਂ ਬਾਰਡਰਾਂ ਤੇ ਪਹੁੰਚੀਆਂ ਹੋਈਆਂ, ਕਿੰਨੇ ਕੁ ਗਿਣਤੀ ਹੋਣੀ ਹੈ?
2,500-3,000 ਟਰਾਲੀ ਜਿਹੜੀ ਸਾਡੀ ਬਾਰਡਰਾਂ ਤੇ ਖੜੀ ਆ, ਤੇ ਦੁਬਾਰਾ ਅਸੀਂ ਦੂਜੀ ਫੋਰਸ ਕਾਇਮ ਆ ਸਾਡੇ ਕੋਲ 2,500 3-4,000 ਟਰਾਲੀ ਦੀ। ਉਹ ਜਿੱਦਣ ਆਵਾਜ਼ ਵੱਜੀ, ਜਿੱਦਣ ਲੋੜ ਪਿਆ, ਅਸੀਂ ਦੂਸਰੀਆਂ ਸੜਕਾਂ ਵੱਲ ਨੂੰ ਵੀ ਅਸੀਂ ਕੂਚ ਕਰ ਦੇਵਾਂਗੇ।
ਅੱਜ ਇਹ ਵੀ ਖਬਰ ਮੰਦਭਾਗੀ ਖਬਰ ਸਾਹਮਣੇ ਆਈ, ਉੱਥੇ ਇੱਕ ਕਿਸਾਨ ਵੀਰ ਆ ਜਿਹੜੇ ਉਹ ਕਹਿੰਦੇ ਸ਼ਹੀਦ ਹੋ ਗਏ ਉੱਥੇ।
ਹਾਂ, ਉੱਥੇ ਮੰਦਭਾਗੀ ਖਬਰ ਆ। ਚਲੋ ਸ਼ਹਾਦਤਾਂ ਹੁੰਦੀਆਂ ਰਹਿੰਦੀਆਂ ਨੇ, ਸ਼ਹਾਦਤਾਂ ਪੰਜਾਬ ਦਿੰਦਾ ਤੇ ਇਸ ਲਈ ਕੋਈ ਗੱਲ ਨਹੀਂ ਹੈਗੀ। ਅਸੀਂ ਉਹਨੂੰ ਪ੍ਰਣਾਮ ਕਰਦੇ ਹਾਂ ਸ਼ਹਾਦਤ ਨੂੰ, ਤੇ ਅਸੀਂ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ, ਉਹਨਾਂ ਨਾਲ ਖੜੇ ਹਾਂ ਅਸੀਂ।
ਜੀ ਬਿਲਕੁਲ। 12 ਤੋਂ 4 ਦਾ ਟਾਈਮ ਹੈ ਅੱਜ ਧਰਨੇ ਦਾ। ਕੱਲ ਰੇਲ ਰੋਕੀ ਗਈ ਸੀ ਤੇ ਅੱਜ ਜਿਹੜਾ ਕੀ ਹੈ ਧਰਨਾ ਜਿਹੜਾ ਲਗਾਇਆ ਗਿਆ, ਸੜਕ ਜਿਹੜੀ ਹੈ ਉਹ ਬੰਦ ਕੀਤੀ ਗਈ ਹੈ। ਪੰਜਾਬ ਦੇ ਨਾਲ ਨਾਲ ਪੂਰੇ ਭਾਰਤ ਦੇ ਵਿੱਚ ਜਿਹੜਾ ਕਿ ਜਿਹੜਾ ਪ੍ਰੋਟੈਸਟ ਹੈ ਉਹ ਕੀਤਾ ਜਾ ਰਿਹਾ ਵਾ।